ਦਾ ਭੇਜ ਚੋਦਿਆ, ਮੇਰਾ ਫੋਨ ਚੱਕ ਕੇ ਲੈ ਗਿਆ ਗੱਡੀ ਤੋਂ।
ਵੀਰੇ ਨਾ ਮਾਰੀ ਉਹ ਵੀਰੇ, ਰਹਿਣ ਦੇ ਯਾਰ।
ਫੋਨ ਕੱਢ ਦੇ।
ਫੋਨ ਦੇ ਫਿਰ, ਇਹ ਫੋਨ ਕਿੱਥੇ ਆ?
ਵੀਰੇ, ਫੋਨ ਮੈਂ ਲਿਆਉਣਾ।
ਚੋਦਿਆ, ਤੇਰੀ ਵੀਡੀਓ ਮੇਰੇ ਕੋਲ, ਤੈਨੂੰ ਮੈਂ ਮਹੀਨਾ ਹੋ ਗਿਆ ਲੱਭਦੇ ਨੂੰ। ਇੱਥੋਂ ਗੱਡੀ ਦੇ ਵਿੱਚੋਂ ਆ ਕੈਮਰੇ, ਤੇਰੇ ਕੈਮਰੇ ਚੱਲਦੇ ਆ।
ਮੈਂ ਕਹਿੰਦਾ ਮੈਂ
ਫੋਨ ਕਰ ਦੇ ਭੈਣ ਚੋਦ ਤੇਰੀ ਮੈਂ।
ਵੀਰੇ, ਮੇਰੇ ਕੋਲ ਨਹੀਂ ਹੈਗਾ, ਮੈਂ ਉੱਥੇ ਨਾਲ ਚੱਲ, ਮੈਂ ਹੁਣੇ ਤੋਂ ਆਉਣਾ।
ਉਹ ਹੈਲੋ, ਉਧਰੇ ਕੁੜੀ ਦਾ ਫੋਨ ਵੀ ਲੈ ਕੇ ਗਿਆ ਤੂੰ ਹਨਾ?
ਇਹ ਫੋਨ ਪਹਿਲਾਂ ਵੀ
ਯਾਰ, ਦਿਖਾਵਾਂ ਤੈਨੂੰ ਤੇਰੀ ਵੀਡੀਓ।
ਓਏ ਹੈਲੋ, ਇਨਕੁਆਰੀ ਤੇ ਲੈ ਕੇ ਜਾ, ਜਦੋਂ ਫੋਨ ਲਾ ਤਰਸੇਮ ਨੂੰ, ਜਤਿੰਦਰ ਨੂੰ ਫੋਨ ਲਾ।
ਉੱਥੇ ਹੀ ਨੇ, ਲੈ ਜਾਓ, ਉੱਥੇ ਹੀ ਲੈ ਜਾਓ।
ਰਹਿਣ ਦੇ ਯਾਰ, ਮੰਨ ਲੈ ਯਾਰ, ਪਲੀਜ਼ ਵੀਰ ਬਣ ਕੇ। ਮੈਂ ਮੈਂ ਨਾ ਕਹਿਣਾ ਵੀਰੇ, ਵੀਰੇ ਨਹੀਂ ਕਰਦਾ।
ਉਧਰੇ ਕੁੜੀ ਦਾ, ਹੈਲੋ, ਉਧਰੇ ਕੁੜੀ ਦਾ ਫੋਨ ਲੈ ਕੇ ਨਹੀਂ ਗਿਆ ਖੋ ਕੇ ਜਿਹੜੀ ਤੈਨੂੰ
ਵੀਰੇ, ਰਹਿਣ ਦੇ ਪਲੀਜ਼।
ਇੱਕ ਮਿੰਟ, ਤੂੰ ਐ ਦੱਸ ਦੇ ਵੀ ਫੋਨ ਚੱਕਿਆ ਕਿ ਨਹੀਂ ਗੱਡੀ ਚੋਂ? ਧਿਆਨ ਨਾਲ ਫੋਨ ਚੱਕ ਲੈ ਗਿਆ।
ਮੈਂ ਚੱਕਿਆ, ਮੈਂ ਇੰਨੀ ਗੱਲ ਮੰਨ, ਮੈਂ ਫੋਨ ਵਾਪਸ ਕਰ ਦੇਣਾ, ਪਰ ਪਲੀਜ਼ ਕੋ ਕਹੀਂ ਨਾ। ਮੈਂ ਤੇਰਾ ਫੋਨ ਤੇ ਮੇਰਾ ਫੋਨ ਉਦੋਂ ਦੇ।
ਓ ਹੈਲੋ, ਇੱਕ ਮਿੰਟ ਗੱਲ ਸੁਣ। ਉਹ ਕੁੜੀ ਦਾ ਪਰਸ ਜੋ ਤੈਨੂੰ ਤੈਨੂੰ ਮਿਲਣ ਆਈ ਸੀ, ਤੈਨੂੰ ਕੁੜੀ ਮਿਲਣ ਆਈ ਸੀ, ਤੈਨੂੰ ਕੁੜੀ ਮਿਲਣ ਆਈ ਸੀ, ਵਾਸੀ ਵਾੜੇ ਤੋਂ ਕੁੜੀ ਤੈਨੂੰ ਮਿਲਣ ਆਈ ਸੀ।
ਵੀਰੇ, ਉਹਦੀ ਗੱਲ ਪਤਾ ਕੀ ਆ?
ਹਾਂ।
ਉਹਦੀ ਗੱਲ ਸੀਗੀ, ਉਹਦੇ ਘਰ ਦੇ ਨਾਲ ਗੱਲ ਹੋਈ ਆ, ਉਹਦੇ ਪੈਸੇ ਸੀਗੇ। ਮੈਂ ਇੰਨਾ ਕਹਿਣਾ, ਤੇਰਾ ਫੋਨ ਮੈਂ ਦੇ ਦੂੰਗਾ, ਮੇਰਾ ਫੋਨ ਉਦੋਂ ਦੇ ਦੀ, ਮੈਂ ਤੈਨੂੰ ਪੈਸੇ ਨੇ ਜਿਹੜੇ ਉਹ ਵੀ ਕਰ ਦੂੰਗਾ, ਬਟ ਪਲੀਜ਼ ਹੱਥ ਜੋੜਦਾ ਮੈਂ, ਪੈਰ ਫੜਦਾ।
ਤੇਰਾ ਘਰ ਵੀ ਪਤਾ ਮੈਨੂੰ, ਮੈਂ
ਤੇਰਾ ਪ- ਕਦੋਂ ਪੈਂਦਾ ਤੇਰਾ, ਕਦੋਂ ਪੈਂਦਾ ਤੇਰਾ? ਤੂੰ ਲਿਬੜਾ ਬੱਸ ਦੇ ਵਿੱਚ ਆਉਣਾਗਾ, ਅੰਮ੍ਰਿਤ ਦੇ ਵਿੱਚ ਚੜ ਕੇ ਜਾਂ ਫਤਿਹਗੜ੍ਹ ਚ ਆਉਣਾ।
ਮੈਂ ਸਾਰੇ ਅੱਡਿਆਂ 'ਚ ਵੀਡੀਓ ਪਾ ਦੂੰ ਭੈਣ ਚੋਦਾ ਮੈਂ ਤੇਰੀ।
ਮਿਹਨਤ ਵਾਲੀ ਗੱਲ ਆ, ਮੈਂ ਸੱਚੀ ਕਹਿਣਾ, ਮੇਰੇ ਘਰੇ ਫੋਨ ਕਰ ਲੈ, ਮੈਂ ਮਜਬੂਰੀ ਨੂੰ ਚੱਕਿਆ ਸੀ।
ਤੇਰਾ ਘਰ।